ਮੈਨੂੰ ਵੀ ਕਈ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਇਹ ਕਿਸੇ ਹੋਰ ਦਾ ਕਸੂਰ ਨਹੀਂ ਹੈ, ਸਿਰਫ ਇਹਨਾਂ ਦਾ ਹੈਗਾ। ਤੇ ਤੁਸੀਂ ਅਦਾਕਾਰ ਕੁਹਾਣ ਦੇ ਲਾਇਕ ਨਹੀਂ ਹੈਗੇ। Thank you very much.
ਮੈਂ ਇੱਕੋ ਗੱਲ ਕਹੂੰਗਾ, ਨੀ ਤੂੰ ਖੜ੍ਹੀ ਨੀ ਖੜ੍ਹੀ ਨੀ ਮੁਟਿਆਰੇ। ਨਹੀਂ, ਹੁਣ ਰਹਿਣ ਹੀ ਦਿਓ।
ਸੋ ਅਦਾਕਾਰ ਹੋਬੀ ਧਾਲੀਵਾਲ ਜੀ ਮੰਗ ਰਹੇ ਸੀ ਮਾਈਕ। ਅੱਛਾ, ਠੀਕ ਹੈ ਜੀ, thank you sir. Sir, IG sir ਕਹਿੰਦੇ ਰਹਿਣ ਦਿਓ।
ਨਹੀਂ, ਹੁਣ ਰਹਿਣ ਹੀ ਦਿਓ।
ਸਰ, ਤੁਸੀਂ ਚੱਲਣਾ ਹੀ ਚੱਲਣਾ ਹੈ। ਤੁਹਾਡੇ ਤੋਂ ਬਿਨਾਂ ਤੇ ਸਰ ਚੱਲਿਆ ਨਹੀਂ ਜਾਣਾ।
ਅੱਜ ਤੋਂ ਬਾਅਦ ਚੱਲੂਗਾ ਵੀ ਨਹੀਂ। ਮੈਂ ਤਾਂ ਮੈਂ ਮੈਂ ਆ।
ਬਿਲਕੁਲ ਸਰ, ਤੁਹਾਡੇ ਤੋਂ ਬਿਨਾਂ ਕੋਈ ਪੰਜਾਬੀ ਫਿਲਮ ਜਿਹੜੀ ਆ ਉਹ ਨਹੀਂ ਚੱਲ ਸਕਦੀ। ਮੈਂ ਇੱਥੇ ਮਾਈਕ ਇਸ ਲਈ ਹਰਮਨ ਜੀ ਤੋਂ ਫੜਿਆ ਕਿ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ, ਕਿਉਂਕਿ ਲਾਈਵ ਚੱਲ ਰਿਹਾ। ਸੋ ਮੈਂ ਇੱਥੇ ਜਦੋਂ ਵੀ ਇਸ ਮੇਲੇ ਚ ਆਉਂਦੀ ਹਾਂ, ਆਈਜੀ ਸਾਹਿਬ ਬੜੇ ਮਾਣ ਨਾਲ ਮੈਨੂੰ ਇੱਥੇ ਬੁਲਾਉਂਦੇ ਨੇ ਔਰ ਬੜੀ ਰਿਸਪੈਕਟ ਦਿੰਦੇ ਨੇ, ਬਟ ਹੌਬੀ ਧਾਲੀਵਾਲ ਜੀ ਹਮੇਸ਼ਾ ਮੇਰੇ ਨੁਕਸ ਕੱਢਦੇ ਨੇ। ਸੋ ਇਹ ਮੇਰਾ ਆਖਰੀ ਮੇਲਾ ਜੀ ਉਮਰਾ ਨੰਗਲ ਦਾ, ਇਸ ਕਰਕੇ ਇਸ ਤੋਂ ਬਾਅਦ ਮੈਂ ਨਹੀਂ ਆਵਾਂਗੀ। ਉਹਦਾ ਰੀਜ਼ਨ ਸਿਰਫ ਹੌਬੀ ਧਾਲੀਵਾਲ ਹੋਣਗੇ, ਕਿਉਂਕਿ ਹੁਣ ਤੱਕ ਤੁਸੀਂ ਦੇਖ ਰਹੇ ਹੋ ਹਰ ਚੀਜ਼ 'ਚ ਮੇਰੀ ਨੁਕਸ ਕੱਢ ਰਹੇ ਨੇ। ਸੋ ਇਸ ਕਰਕੇ ਇਹ ਮੇਰਾ ਅੱਜ ਆਖਰੀ ਉਮਰਾ ਨੰਗਲ ਦਾ ਮੇਲਾ ਹੈ। ਬਟ ਇਹਦੇ ਵਿੱਚ ਇਹ ਕਿਸੇ ਹੋਰ ਦਾ ਕਸੂਰ ਨਹੀਂ ਹੈ, ਸਿਰਫ ਇਹਨਾਂ ਦਾ ਹੈਗਾ, ਇੱਥੇ ਉਮਰਾ ਨੰਗਲ ਸਾਹਿਬ ਦਾ ਨਹੀਂ, ਕਿਉਂਕਿ ਉਹਨਾਂ ਨੇ ਜੋ ਮੈਨੂੰ ਇੱਜ਼ਤ ਮਾਨ ਦਿੱਤਾ ਹੈ, ਉਹ ਬਹੁਤ ਹੀ ਵੱਡੀ ਚੀਜ਼ ਹੈ। ਔਰ ਹੌਬੀ ਧਾਲੀਵਾਲ ਜੀ ਨੂੰ ਇਹ ਨਹੀਂ ਪਤਾ ਇੱਕ ਕੁੜੀ ਨੂੰ ਇੱਜ਼ਤ ਮਾਨ ਕਿੱਦਾਂ ਦੇਈਦਾ ਹੈ। ਮੈਂ ਕਹਿੰਦੀ ਲੱਖ ਫਿਲਮਾਂ ਕਰ ਲੈਣ, ਬਟ ਉਹ ਫਿਲਮਾਂ ਦੇ ਵਿੱਚ ਜੇ ਤੁਸੀਂ ਇੱਕ ਔਰਤ ਨੂੰ, ਇੱਕ ਧੀ ਨੂੰ, ਇੱਕ ਭੈਣ ਨੂੰ ਇੱਜ਼ਤ ਨਹੀਂ ਦੇ ਸਕਦੇ, ਤੇ ਤੁਸੀਂ ਅਦਾਕਾਰ ਕੁਹਾਣ ਦੇ ਲਾਇਕ ਨਹੀਂ ਹੈਗੇ। Thank you very much.
ਜਿਉਣ ਜਾਗਿਆ ਜਿਉਂਦਾ ਰਹਿ। ਕਈ ਕੁਛ ਹੋਇਆ, ਕਈ ਕੁਛ ਬੋਲੇ, ਕਈ ਕੁਛ ਸੁਣਿਆ, ਕਈ ਕੁਛ ਗਿਆ।
ਮੇਰੀਏ ਧੀਏ, ਤੈਨੂੰ ਖੁਸ਼ੀ ਹੋਈ? ਤੈਨੂੰ ਖੁਸ਼ੀ ਹੋਈ? ਜਿਉਂਦੀ ਰਹਿ, ਬਹੁਤ ਸਾਰਾ ਸਤਿਕਾਰ ਤੈਨੂੰ। ਮੇਰਾ ਪਰਿਵਾਰ ਖੁਸ਼ ਹੈ, ਮੈਂ ਖੁਸ਼ ਹਾਂ, ਮੇਰੀ ਮੁਹੱਬਤ ਖੁਸ਼ ਹੈ, ਮੇਰਾ ਸਤਿਕਾਰ ਖੁਸ਼ ਹੈ, ਮੇਰਾ ਪਿੰਡ ਖੁਸ਼ ਹੈ, ਮੇਰਾ ਇਲਾਕਾ ਖੁਸ਼ ਹੈ। ਜਿਉਂਦੇ ਰਹੋ। ਬਹੁਤ ਸਾਰੇ ਆਉਂਦੇ ਰਹਿੰਦੇ ਨੇ, ਬਹੁਤ ਸਾਰੇ ਮਰਦੇ ਰਹਿੰਦੇ ਨੇ, ਬਹੁਤ ਸਾਰੇ ਜਿਉਂਦੇ ਰਹਿੰਦੇ ਨੇ, ਬਹੁਤ ਸਾਰੇ ਗਾਉਂਦੇ ਰਹਿੰਦੇ ਨੇ, ਬਹੁਤ ਸਾਰੇ ਤੁਰਦੇ ਰਹਿੰਦੇ ਨੇ। ਮੈਂ ਇੱਕੋ ਗੱਲ ਕਹੂੰਗਾ। ਨੀ ਤੂੰ ਖੜ੍ਹੀ ਨੀ, ਖੜ੍ਹੀ ਨੀ ਮੁਟਿਆਰੇ, ਹੋ ਮੁੰਡਾ ਖੜ੍ਹ ਕੇ ਕੁੜੀ ਨੂੰ ਵਾਜਾਂ ਮਾਰੇ। ਕਾਹਤੋਂ ਭੁੱਲ ਗਈ ਏ ਵੈਰ ਨੇ ਬੁਲਾਉਣਾ, ਨੀ ਲੱਭਦੀ ਮਰ ਜੇਂਗੀ ਨੀ ਜੱਟ ਵਰਗਾ। ਓ ਜੱਟ ਵਰਗਾ ਯਾਰ ਨੀ ਥਿਆਉਣਾ, ਤੂੰ ਲੱਭਦੀ ਮਰ ਜੇਂਗੀ। ਗਾਵਾਂ ਯਾਰ, ਮੈਂ ਬਹੁਤ ਬਿਮਾਰ ਹਾਂ।
ਆ ਜਾਓ ਜੀ, ਆ ਜਾਓ।
ਨੀ ਤੂੰ ਖੜ੍ਹੀ ਨੀ, ਖੜ੍ਹੀ ਨੀ ਮੁਟਿਆਰੇ। ਯਾਰ, ਪਤਾ ਕੀ ਆ, ਮੇਲਾ ਮੇਰਾ ਹੈ, ਮੇਲਾ ਆਪਣਾ ਹੈ, ਮੇਲਾ ਪਰਿਵਾਰ ਦਾ ਹੈ। ਸਾਡੀ ਇੱਕ ਐਂਕਰ ਹੈ, ਉਹਨੂੰ ਬੁਲਾਇਆ ਸੀ, ਉਹਨੂੰ ਮੇਰਾ ਬੋਲਣਾ ਚੰਗਾ ਨਹੀਂ ਲੱਗਿਆ। ਹੋ ਸਕਦਾ ਹੈ ਮੈਨੂੰ ਵੀ ਕਿਸੇ ਦਾ ਬੋਲਣਾ ਚੰਗਾ ਨਾ ਲੱਗਿਆ ਹੋਵੇ, ਮੈਨੂੰ ਵੀ ਕਈ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਹੁੰਦੀਆਂ। ਆ ਜੀਓ, ਤੁਸੀਂ ਮੇਰੇ ਨਾਲ ਹੋ, ਫਿਰ ਮੈਨੂੰ ਕਿਸੇ ਦੀ ਕੀ ਪਰਵਾਹ? ਓ ਜੀਓ, ਜੀਓ, ਜੀਓ।